ਸਾਡਾ ਪਿੰਡ ਕੋਟਲੀ ਸੂਰਤ ਮੰਡੀ ਹੈ ਜੀ। ਸੀਨ ਦੇ ਰਹਾ ਬਾਬਾ ਨਾਨਕ ਜਿਸੰਗਰਦਾਸ ਸੂਰਤ। ਤੇਰਾ ਨਾਮ ਪਰਮਜੀਤ ਸਿੰਘ ਹੈ ਜੀ। ਮੇਰਾ ਗਦਨਦੀਪ ਸਿੰਘ ਭਤੀਜਾ ਲੱਗਦਾ ਸੀ। ਆਪਣੀ ਰੋਜੀ ਰੋਟੀ ਕਮਾਉਣ ਵਾਸਤੇ 사우ਦੀ ਅਰਬ ਗਿਆ ਸੀਗਾ। ਤੇ ਉੱਥੇ ਅਚਾਨਕ ਉਹਨੂੰ ਅਟੈਕ ਹੋਣ ਨਾਲ ਜਿਹਦੀ ਉਹ ਮੌਤ ਹੋ ਗਈ। ਤੇ ਉਹ ਸਾਨੂੰ ਪਤਾ ਲੱਗਾ ਕੱਲ ਉਹਨਾਂ ਦੇ ਜੋ ਸੰਪਰਕ ਜਿਹੜੇ ਸੀ ਉਧਰੋਂ ਮੁੰਡੇ ਉਹਨਾਂ ਦੱਸਿਆ ਇਦਾਂ ਕਰਕੇ ਗਦਨਦੀਪ ਜੀ ਦੀ ਬਖ ਹੋ ਗਈ। ਕਰੀਬ 2 ਦਿਨ ਹੋ ਜਾਣ ਲੱਗੇ ਆ ਜੀ ਸਰਕਾਰ ਦਾ ਅਧਿਕਾਰੀ ਜਾਂ ਸਰ ਕੋਈ ਜਥੇਬੰਦੀਆਂ ਤੁਹਾਡੇ ਕੋਲ ਆਈਆਂ ਜੀ ਨਹੀਂ ਜੀ ਕੋਈ ਨਹੀਂ ਆਇਆ ਅਜੇ ਤੱਕ ਕੀ ਮੰਗ ਕਰਦੇ ਤੁਸੀਂ ਤਾਂ ਮੰਗ ਸਰਕਾਰ ਕੋ ਇਹੋ ਕਰਦਿਆਂ ਜੀ ਜਿਹੜੀ ਡੈੱਡ ਬੋਡੀ ਆ ਭੁਲ ਗਗਨਦੀਪ ਸਿੰਘ ਦੀ ਸਰਕਾਰ ਮਾਇਤ ਕਰੇ ਸਾਡੀ ਇੱਥੇ ਲਿਆਉਣ ਤੇ ਉਹ ਜੋ ਉਹ ਮਰਨਾ ਮਰੀ ਪੀਰਵਾਜਾ ਨਾਲ ਉਹਦਾ ਸੰਸਕਾਰ ਕੀਤਾ ਜਾਵੇ ਜਿਹੜੇ ਨੌਜਵਾਨ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਜੇਕਰ ਸਰਕਾਰਾਂ ਵੱਲੋਂ ਇੱਥੇ ਇਹਨਾਂ ਦੇ ਰੋਜ਼ਗਾਰ ਦਾ ਇੰਤਜ਼ਾਮ ਕੀਤਾ ਜਾਵੇ ਦੇ ਜੇ ਸੁਪਿਸ਼ਨਾ ਵੇਦ ਦੇ ਜੇ ਜੇ ਇੱਥੇ ਬੱਚਿਆਂ ਨੂੰ ਰੋਟੀ ਰੋਟੀ ਮਿਲਦੀ ਆ ਤੇ ਫਿਰ ਵਿਦੇਸ਼ ਜਾਣ ਦੀ ਕੀ ਜ਼ਰੂਰਤ ਹੀ ਕੋਈ ਨਹੀਂ ਪਵੇ ਤੇ ਨਾ ਰੋਜ਼ਗਾਰ ਹੋਣ ਕਾਰਨ ਹੀ ਬੱਚੇ ਵਿਦੇਸ਼ ਜਾ ਰਹੇ ਪੁਰੇ ਜੀ ਗਗਨਦੇਵ ਸਾਡਾ ਬੱਚਾ ਪਿੰਡ ਕੋਲ ਨਹੀਂ ਸੋਪਤ ਮੰਦੇ ਗਰਦਾਸਪੁਰ ਡਿਸਟ੍ਰਿਕਟ ਗਰਮਪਾਪਾ ਨਾਲ ਤਹਿਸੀਲ ਤੋਂ ਜੇ ਜੀ ਬਹੁਤ ਗਰੇਮ ਕਰਦਾ ਬੱਚਾ ਹੈ ਰੋਜ਼ੀ ਰੋਟੀ ਕਮਾਉਣ ਵਾਤੇ ਸਾਂਥੀਰ ਬਗਿਆ 87 ਸਾਲ ਦੇ ਲੋਗੇ ਉੱਤੇ ਪਤਾ ਨਹੀਂ ਕੀ ਤੈ ਕੋਈ ਆ ਕੀ ਹੋਇਆ ਮਾਲੇ ਕੁਰਾ ਹੋ ਗਿਆ ਦੀ ਪਰਿਵਾਰ ਬਹੁਤ ਗਰੀਬ ਹੈ ਤੇ ਇਹ ਆਨੇ ਆਪੇ ਸਰਕਾਰ ਇਹਨਾਂ ਦੀ ਮਦਦ ਕਰੇ ਉਹ ਬੱਚੇ ਦੀ ਡੱਡ ਬੱਦੀ ਇੱਥੇ ਜਾਂਦੀ ਜੇ ਉਹਦਾ ਰੀਤੀ ਰਿਵਾਜਾਂ ਨਾਲ ਇਥੇ ਸੰਸਕਾਰ ਕਰੇ ਸਰਕਾਰਾਂ ਵੱਲੋਂ ਕਹਿੰਦਾ ਵੀ ਰੋਜ਼ਗਾਰ ਦਿੱਤਾ ਜਾਂਦਾ ਨੌਜਵਾਨਾਂ ਨੂੰ ਜੇਕਰ ਰੋਜ਼ਗਾਰ ਦਿੱਤਾ ਜਾਵੇ ਸਰਕਾਰਾਂ ਵੱਲੋਂ ਤੇ ਨੌਜਵਾਨਾਂ ਨੂੰ ਕੀ ਲੋੜਿਆ ਤੇ ਇਹਨੂੰ ਕਿਸ ਤਰ੍ਹਾਂ ਦੇਖੋ ਤੁਸੀਂ ਵੇਖੋ ਜੀ ਜੇ ਸਰਕਾਰਾਂ ਇੱਥੇ ਰੋਜੀ ਰੋਟੀ ਦਿੰਦੀਆਂ ਤੇ ਇਹੋ ਜਿਹੇ ਬੱਚਿਆਂ ਨੂੰ ਬਾਹਰ ਜਾਂਦੇ ਕੀ ਲੋੜਿਆ ਇੱਥੇ ਕਮਾ ਕੇ ਰੋਟੀ ਖਾ ਸਕਦੇ ਨੇ ਸੋਹਣਾ ਬੱਚਾ ਜੇ ਲੰਮਾ ਜਵਾਨ ਹੈ ਤੇ ਜਿੰਨਾ ਮਰਜੀ ਇੱਥੇ ਕੰਮ ਕਰ ਸਕਦਾ ਜੇ ਕੰਮ ਹੁੰਦਾ ਤੇ ਪਰ ਇਸੇ ਕੋਈ ਕੰਮ ਹੀ ਨਹੀਂ ਸਰਕਾਰ ਕਰਦੀ ਦਿੰਦੀ ਕੋਈ ਕੰਮ ਤੇ ਕੀ ਕਰਨਾ ਇੱਥੇ ਕੱਲ ਦੀ ਡੈਥ ਹੋਈ ਆ ਕੋਈ ਸਰਕਾਰ ਦਾ ਅਧਿਕਾਰੀ ਜਾਂ ਕੋਈ ਨੁਮਾਇੰਦਾ ਆਇਆ ਜੀ ਦੇਖੋ ਜੀ ਅਹੀਂ ਗਰੀਬ ਵੇਖਿਆ ਕੋਈ ਆਇਆ ਜਾਂ ਨਹੀਂ ਆਇਆ ਪਰ ਮੇਰੇ ਸਾਹ ਦੇ ਤੇ ਕੋਈ ਪ੍ਰਸ਼ਾਸਨ ਦਾ ਕੋਈ ਮਤਲਬ ਜੀ ਕੋਈ ਇੱਥੇ ਨਹੀਂ ਪਹੁੰਚਿਆ ਨਾ ਕੋਈ ਕੀ ਮੰਗ ਕਰਦੇ ਹਾਂ ਸਰਕਾਰ ਤੋਂ ਅਸੀਂ ਤੇ ਇਹ ਸਰਕਾਰ ਕੋ ਮੰਗ ਕਰਦੇ ਆਂ ਵੀ ਚਲੋ ਇਹਨਾਂ ਦੀ ਮਤ ਦਿੱਤੀ ਜਾਏ ਤੇ ਉਹ ਬੱਚੇ ਦੀ ਡੈਡ ਬਾਡੀ ਇੱਥੇ ਆ ਜੇ ਇਹ ਆਪਣੇ ਰੀਤੀ ਰਿਵਾਜਾਂ ਨਾਲ ਚਲੋ ਸਰਕਾਰ ਕਰੋ ਇਹ ਗਗਨਦੀਪ ਸਿੰਘ ਸੀਗਾ ਪਿੰਡ ਕੋਟਲੀ ਸੂਰਤ ਮੱਲੀਆਂ ਤਸੀਲ ਦੇ ਨਾ ਬਾਬਾ ਨਾਲ ਗਰਦਾਸਪੁਰ ਇਹ ਆਪਣੇ ਚੰਗੇ ਭੂਤ ਖਵਾਸਤੇ ਗਿਆ ਸੀਗਾ ਸਾਊਦੀ ਅਰਬ ਅਚਾਰਾ ਕਰਜ਼ਾ ਚੁੱਕ ਕੇ ਇੱਥੋਂ ਆਪਣਾ ਲੈ ਕੇ ਗਿਆ ਕਰਜ਼ਾ ਚੁੱਕ ਕੇ ਤੇ ਜਾ ਕੇ ਆਪਣਾ ਚੰਗਾ ਭੂਤ ਬਣਾਉਣ ਆਸ ਤੇ ਗਿਆ ਸੀਗਾ ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਮੈਂ ਵਾਪਸ ਨਹੀਂ ਆਉਣਾ ਹਾਂ ਜਦੋਂ ਵਿਚਾਰੇ ਨੂੰ ਅੱਜ ਮਾਪਿਓ ਨੂੰ ਪਤਾ ਲੱਗਾ ਪਹਿਲਾਂ ਇੱਕ ਬ੍ਰਦਰ ਇਹਨਾਂ ਦੀ ਡੈਥ ਹੋ ਗਈ ਸੀਗੀ ਹੋਰ ਦੂਜੇ ਦੀ ਫਿਰ ਡੈਥ ਹੋ ਗਈ ਹੋਈ ਆ ਬਟ ਮਾਪਿਓ ਵਾਸਤੇ ਬਹੁਤ ਵੱਡਾ ਭਾਰਟਾ ਗਿਆ ਹੋਇਆ ਆ ਅਸੀਂ ਤਾਂ ਹੁਣ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਉਹਨਾਂ ਦੇ ਪਰਿਵਾਰ ਨੂੰ ਲਿਆ ਕੇ ਦਿੱਤੀ ਜਾਵੇ ਜੋ ਕਿ ਆਖਰੀ ਅਸਮ ਜੜੀ ਉਹ ਵਿਚਾਰੇ ਪੂਰੀ ਕਰ ਸਕਣ ਨੜੇ ਦਾ ਚੇਲਾ ਦੇਖ ਸਕਿਆ ਕੱਲ ਦੀ ਡੈਥ ਹੋਈ ਆ ਕੋਈ ਸਰਕਾਰ ਦਾ ਅਧਿਕਾਰੀ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਸਰਕਾਰ ਜਾਂ ਕੋਈ ਥਾਥੇ ਬੰਦੀ ਕੋ ਪਹੁੰਚੀ ਆ ਜੀ ਨਹੀਂ ਜੀ ਜੀ ਸਰ ਕੋਈ ਨਹੀਂ ਹੋਈ ਅਸੀਂ ਸਵੇਰ ਵੀ ਦੋ ਤਿੰਨ ਇੰਟਰਵਿਊ ਦਿੱਤੀਆਂ ਹੋਈਆਂ ਤੇ ਸਰਕਾਰ ਤਾਂ ਕੋਸ਼ਿਸ਼ ਕਰ ਰਹੀ ਹੈ ਪਹੁੰਚਣ ਦੀ ਬਾਕੀ ਅਸੀਂ ਆਪਣੇ ਐਮ ਐਲ ਏ ਅਮਰ ਸਿੰਘ ਸ਼ਰਿਕ ਕੋਲ ਸੀ ਜੋ ਇਹ ਬੇਨਤੀ ਕਰਦੇ ਆ ਕਿ ਜੋ ਵੀ ਪਰਿਵਾਰ ਦੀ ਮਰਦੋਸਗੀ ਹੋ ਸਕੀ ਉਹ ਕੀਤੀ ਜਾਵੇ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਜਿਹੜੀ ਵਾਪਸ ਲੈਣ ਦੀ ਕੋਸ਼ਿਸ਼ ਕੀਤੀ ਹੈ ਸਰਕਾਰਾਂ ਵੱਲੋਂ ਕੀ ਆਂਦਾ ਵੀ ਨਵੇਂ ਨਵੇਂ ਰੁਜ਼ਗਾਰ ਦਿੱਤਾ ਜਾ ਰਿਹਾ ਹੈ ਰੋਜ਼ਗਾਰ ਦੀ ਸਥਿਤੀ ਹੈ ਕਿ ਜਮ ਮੁੰਡੇ ਤੇ ਨੌਜਵਾਨ ਸਾਡੇ ਬਾਹਰ ਜਾ ਰਹੇ ਨੇ ਦੇਖੋ ਜੀ ਕੁਝ ਤਾਂ ਰੋਜ਼ਗਾਰ ਮਿਲ ਰਿਹਾ ਪਰ ਜਿਨ੍ਹਾਂ ਨੂੰ ਨਹੀਂ ਮਿਲ ਰਿਹਾ ਉਹਨਾਂ ਨੂੰ ਤਾਂ ਫਿਰ ਬਾਹਰ ਦਾ ਹੀ ਰੁਕਮ ਬਣਾਉਣਾ ਪਊਗਾ